ਇਧਰ ਭਰਾ ਸਾਡੇ ਗੁਰੂ ਚਹਿਲ ਦਾ ਸਨਮਾਨ ਜਿਹੜਾ ਕਲੱਬ ਵੱਲੋਂ ਕੀਤਾ ਜਾ ਰਿਹਾ, ਵੱਡਾ ਧੰਨਵਾਦ। ਇਹਨਾਂ ਸਾਰੇ ਵੱਡੇ ਭਰਾਵਾਂ ਦੇ ਬਹੁਤ ਵੱਡੇ ਸਹਿਯੋਗ ਨੇ ਅੱਜ ਦਾ ਕਬੱਡੀ ਟੂਰਨਾਮੈਂਟ ਕਰਵਾਉਣ ਦੇ ਲਈ।
ਉਧਰ ਪ੍ਰਬੰਧਕਾਂ ਵੱਲੋਂ ਬੇਨਤੀ ਹੈ ਵੀ ਸਾਢੇ ਛੇ ਤੇ ਸੱਤ ਨੰਬਰ ਹੋਣਗੇ, ਕੋਈ ਵੀਰ ਸਿਫਾਰਿਸ਼ ਨਾ ਕਰੇ।
ਲਓ ਖੇਡ ਦੇ ਮੈਦਾਨ ਵਿੱਚ ਮੈਚ ਜਿਹੜਾ ਕੁਸਲੇ ਦਾ ਸ਼ੁਰੂ ਹੋ ਚੁੱਕਿਆ ਹੈ। ਕੁਸਲਾ ਤੇ ਬਾਬਾ ਜੋਗੀ ਪੀਰ ਨਥੇਹਾ, ਇਹੋ ਮੈਚ ਹੈ ਜੀ ਮੰਗਾ ਜੀ?
ਹਾਂਜੀ ਹਾਂਜੀ, ਉਹ ਮੈਚ ਹੈ। ਜਿਹੜੀ ਟੀਮ ਪਿੰਡ ਦੀ ਹੈ ਉਹ ਖੇਤਾਂ ਵਾਲੇ ਪਾਸੇ ਖੇਡਦੀ ਹੈ ਤੇ ਕੁਸਲੇ ਵਾਲੇ ਮੁੰਡੇ ਜਿਹੜੇ ਆ ਉਹ ਨਥੇਹੇ ਪਿੰਡ ਵਾਲੀ ਸਾਈਡ। ਆਹ ਮੁੰਡੇ ਦਾ ਲਾਲ ਬਾਈ ਪਿੰਡ ਹੈ, ਜਿਹੜੇ ਪਿੰਡ ਦੇ ਨੱਥਾ ਸਿੰਘ ਟਵਾਣੇ ਦੀ ਕਬੂਤਰਬਾਜੀ ਵਿੱਚ ਚੜ੍ਹਤ ਹੈ, ਦੂਸਰ ਦਾ ਉਸਤਾਦ ਮੰਨਿਆ ਜਾਂਦਾ ਹੈ, ਦਾਦੂ ਵਾਲੇ ਗਾਜੀ ਨਾਲ ਭਰਾਵਾਂ ਤੋਂ ਵੱਧ ਪਿਆਰ ਹੈ। ਇਹ ਹਰਪਾਲ ਸਿੰਘ ਭਾਲਾ ਲਾਲ ਬਾਈ ਪਿੰਡ ਦਾ ਮਾਣ ਕਰਦਾ ਗੱਗੀ ਕਿਸਾਨ ਸਟੀਲ ਪਟਿਆਲੇ ਵਾਲਾ, ਮਾਣ ਕਰਦਾ ਅਵਤਾਰ ਪੋਜੇ ਵਾਲੀ ਆ। ਆਓ ਸਾਹਮਣੇ ਕਹਿੰਦੇ ਨੰਬਰ ਨਥੇਹੇ ਦੀ ਟੀਮ ਦੇ ਹਿੱਸੇ ਵਿੱਚ ਜੁੜਦਾ ਹੋਇਆ। ਲਓ ਗੱਭਰੂ ਕੁਸਲੇ ਵਾਲਾ ਕਬੱਡੀ ਪਾ ਰਿਹਾ। ਸੋਲਾਂ, ਸਤਾਰਾਂ ਤੇ ਅਠਾਰਾਂ ਫਰਵਰੀ ਕੁਸਲੇ ਵਿੱਚ ਕਹਿੰਦੇ ਵੱਡੇ ਨਾਮ, ਵੱਡੇ ਪਲੇਅਰਾਂ ਨੇ ਮਾਨ ਸਨਮਾਨ। ਆਕਾਸ਼ਦੀਪ ਬਾਂਸਲ ਭਰਾ ਸਾਡਾ, ਸਾਰੀ ਮਿੱਤਰ ਮੰਡਲੀ ਅੱਜ ਦੇ ਮੇਲੇ ਤੇ ਆਈ ਹੋਈ ਹੈ। ਲਓ ਪਈ ਹੋਈ ਰੇਡ ਮੇਰੇ ਮਿੱਤਰੋ, ਆਓ ਜਾਫੀ ਚਾਰ, ਪਰ ਆ ਮੁੰਡੇ ਦਾ ਕੋਟ ਭਾਈ ਪਿੰਡ ਹੈ, ਹਰਜੀਤ ਨਾਮ ਹੈ, ਇਹਨੇ ਜੱਫਾ ਲਾ ਕੇ ਬੱਲੇ ਬੱਲੇ ਕਰਾਤੀ ਹੈ। ਲਓ ਨੰਬਰ ਜਾਫੀਆਂ ਦਾ, ਰੇਡ ਭਾਲੇ ਦੀ, ਬੋਲ ਗੁਰਪਿਆਰ ਦੀ।
ਲਓ ਸਾਹਮਣੇ ਖੇਡ ਗਰਾਊਂਡ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਹਰਪਾਲ ਅੱਗੇ ਵੱਲ ਵਧਦਾ ਹੋਇਆ। ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਹੈ, ਗਿੱਦੜਬਾਹੇ ਦੇ ਲਾਗੇ ਕਹਿੰਦੇ ਲਾਲਬਾਈ ਪਿੰਡ ਹੈ। ਗਿੱਦੜਬਾਹੇ ਤੋਂ ਲੰਬੀ ਨੂੰ ਜਾਣ ਵਾਲੇ ਰੋਡ ਦੇ ਉੱਤੇ ਲਾਲਬਾਈ ਪਿੰਡ ਪੈਂਦਾ ਹੈ। ਉਹ ਸਾਹਮਣੇ ਕਹਿੰਦੇ ਹਰਪਾਲ ਲਾਲਬਾਈ ਦਾ ਮੁਕਤਸਰੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਦੂਸਰੇ ਪਾਸੇ ਕਹਿੰਦੇ ਵੀ ਗਾਂਧੀ ਹੋਣਾ ਦਾ ਪਿੰਡ ਹੈ, ਬਾਈ ਸਵਰਗਵਾਸੀ ਅਮਰੀਕ ਭੱਟੀ ਦਾ ਪਿੰਡ ਹੈ ਇਸ ਇਲਾਕੇ ਦਾ ਕੁਸਲਾ, ਜ਼ਿਲ੍ਹੇ ਮਾਨਸਾ ਦੀ ਧਰਤੀ ਹੈ। ਲਓ ਪੁਆਇੰਟ ਜਿਹੜਾ ਮੁਕਤਸਰੀਆ ਨਥੇਹੇ ਦੀ ਟੀਮ ਦੇ ਹਿੱਸੇ ਜੋੜ ਗਿਆ ਹੈ। ਬਰੇ ਸਾਹਿਬ ਤੇ ਕੁੱਤੀਵਾਲ ਖੁਰਦ ਟੀਮਾਂ ਗਰਾਊਂਡ ਦੇ ਵਿੱਚ ਆਓ ਜੀ। ਹਾਂਜੀ ਵੀਰੇ।
ਸੁੱਖ ਜਿੰਨੇ ਜੱਫੇ ਲਾਊ ਸਾਰੇ ਤੇ ਸੌ ਰੁਪਿਆ ਸੇਵਕ ਕੰਨਿਓ।
ਵਾਹ ਜੀ ਵਾਹ, ਸਾਡਾ ਸੇਵਕ ਬਾਈ ਕਹਿੰਦਾ ਵੀ ਸੁੱਖ ਜਿੰਨੇ ਜੱਫੇ ਲਾਊਗਾ ਹਰ ਇੱਕ ਜੱਫੇ ਦਾ ਇੱਕ ਸੌ ਦੇ ਕੇ ਮਾਨ ਕਰਾਂਗੇ। ਆਓ ਸਾਹਮਣੇ ਹਰਜੀਤ ਕੋਟ ਭਾਈ ਵਾਲਾ ਜੱਫਾ ਲਾ ਗਿਆ। ਅਗਲੀ ਕਬੱਡੀ ਸਿੰਘ।
ਮੰਗਾ ਜੀ ਜੇ ਕੁਸਲੇ ਵਾਲਾ ਜੱਗਾ ਜੱਫਾ ਲਾਵੇਗਾ ਤਾਂ ਪੰਜ ਸੌ ਦਾ ਮਾਨ ਸਨਮਾਨ ਕੀਤਾ ਜਾਵੇਗਾ। ਆਕਾਸ਼ਦੀਪ ਹੋਣੀ ਸਾਰੇ ਭਰਾ ਰਾਮਾ ਕਬੱਡੀ ਖਿਡਾਰੀ ਸਾਡਾ ਸਾਰੇ ਭਰਾ ਜੇ ਟੂਰਨਾਮੈਂਟ ਤੇ ਪਹੁੰਚੇ ਹੋਏ ਆ। ਜੇ ਜੱਗਾ ਜੱਫਾ ਲਾਵੇਗਾ ਕੁਸਲੇ ਪਿੰਡ ਵਾਲਾ ਤਾਂ ਪੰਜ ਸੌ ਦੇ ਮਾਣ ਜਿਹੜੇ ਕੀਤੇ ਜਾਣਗੇ। ਲਓ ਪੁਆਇੰਟ ਜਿਹੜਾ ਸਾਹਮਣੇ ਕੁਸਲੇ ਦੀ ਟੀਮ ਦੇ ਹਿੱਸੇ ਜੁੜ ਗਿਆ ਹੈ। ਲੱਭੀ ਕੁਸਲੇ ਵਾਲਾ ਰੇਡ ਪਾਉਣ ਦੇ ਲਈ ਤਿਆਰ ਹੈ ਕਿ ਚੱਕੀ ਦੇ ਪੁਲ ਵਰਗੀਆਂ ਹਿੱਕਾਂ ਜਿਗਰੇ ਗਾਡਰ ਨੇ, ਜੂਝ ਜੂਝ ਕੇ ਹੰਦਿਆਂ ਦਾ ਟੱਚ ਕਰਦੇ ਬਾਰਡਰ ਨੇ। ਦੇਵੀ ਦਿਆਲ ਪ੍ਰੀਤਾ ਘੁੱਗਾ ਸ਼ੰਕਰ ਪਿੰਡ ਦਾ ਸੀ, ਬੋੜਾ ਤੋਖੀ ਦੇ ਵੱਟਾ ਵੀ ਪੂਰੀ ਹਿੰਡਦਾ ਸੀ। ਪਹਿਲੇ ਸਮਿਆਂ ਦੇ ਵਿੱਚ ਨਾ ਗੂੰਜੇ ਨੇ ਇਹਨਾਂ ਸਟਾਰਾਂ ਦੇ, ਖੇਡਣ ਜੋਰਾਂ ਨਾਲ ਕਬੱਡੀ ਬੀਬਾ ਪੁੱਤ ਸਰਦਾਰਾਂ ਦੇ।
ਆਓ ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ, ਲੱਭੀ ਕੁਸਲੇ ਵਾਲਾ, ਪਰ ਦੂਸਰੇ ਪਾਸੇ ਹਰਜੀਤ ਕੋਟ ਭਾਈ ਵਾਲਾ ਕਿ ਬੈਦਾ ਮੇਰੀ ਬੈਦਾ ਮੇਰੀ ਬਾਂਹ ਛੱਡ ਦੇ, ਤੈਨੂੰ ਰੋਗ ਦੀ ਸਮਝ ਨਾ ਕੋਈ। ਆਓ ਜੱਫਾ ਲੱਗਿਆ ਤੇ ਨੰਬਰ ਜਾਫੀਆਂ ਨੇ ਆਪਣੀ ਟੀਮ ਨੂੰ ਜੋੜ ਦਿੱਤਾ। ਪੈਂਦੀ ਰੇਡ ਤੇ ਗੁਰਪਿਆਰ ਬਾਈ।
ਉਧਰ ਵੱਡੇ ਭਰਾ ਸਾਡੇ।
ਬਾਈ ਗਾਂਧੀ ਵੱਲੋਂ ਨਥੇਹੇ ਦੀ ਟੀਮ ਦੇ ਵਾਸਤੇ ਦੋ ਸੌ ਦਾ ਮਾਣ ਸਨਮਾਨ ਜਿਹੜਾ ਪੁੱਜਦਾ ਹੋਇਆ ਹੈ। ਵੱਡਾ ਧੰਨਵਾਦ ਭਰਾ ਗਾਂਧੀ ਵੱਲੋਂ ਦੋ ਸੌ ਨਥੇਹੇ ਦੀ ਟੀਮ ਦੇ ਲਈ ਪਹੁੰਚਦਾ ਹੋਇਆ ਹੈ। ਲਓ ਸਾਹਮਣੇ ਕਹਿੰਦੇ ਮੈਦਾਨ ਦੇ ਵਿੱਚ ਹਰਪਾਲ ਸਿੰਘ ਲਾਲਬਾਈ ਪਿੰਡ ਦਾ ਇੱਕ ਤਕੜਾ ਪੁਆਇੰਟ ਜਿਹੜਾ ਹੈ ਨਥੇਹੇ ਦੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਲਓ ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਕੁਸਲੇ ਵੱਲੋਂ ਫਿਰ ਅੱਗੇ ਵੱਲ ਵਧਿਆ ਹੋਇਆ ਹੈ, ਸੁੱਖ ਨਥੇਹੇ ਪਿੰਡ ਵਾਲਾ। ਆਓ ਜੱਫਾ ਲਾਉਣ ਦੀ ਤਿਆਰੀ ਦੇ ਵਿੱਚ ਹੈ। ਇਧਰਲੇ ਪਾਸੇ ਲੱਗਿਆ ਪਿਆ ਅੱਡੀ ਚੋਟੀ ਵਾਲਾ ਜ਼ੋਰ ਹੈ, ਇਹਨੂੰ ਸੁੱਖ ਸੁੱਖ ਕਹਿੰਦੇ ਆ। ਨਥੇਹਾ ਪਿੰਡ ਹੈ, ਜੌੜਕੀਆਂ ਦਾ ਇਲਾਕਾ ਹੈ, ਜ਼ਿਲ੍ਹਾ ਬਠਿੰਡਾ ਹੈ। ਆਓ ਸੁੱਖ ਨਥੇਹੇ ਵਾਲੇ ਨੇ ਚੋਟੀ ਦਾ ਜੱਫਾ ਲਾ ਦਿੱਤਾ ਹੈ।
ਚੱਲਦਾ ਮੈਚ ਸਮਾਪਤ ਹੈ ਜੀ। ਬਾਬਾ ਜੋਗੀ ਪੀਰ ਨਥੇਹਾ ਇਸ ਮੈਚ ਦੀ ਵਿਨਰ ਟੀਮ ਹੈ। ਬਾਬਾ ਜੋਗੀ ਪੀਰ ਨਥੇਹਾ ਇਸ ਮੈਚ ਦੀ ਵਿਨਰ ਹੈ। ਆਓ ਜੀ ਕੁੱਤੀ ਵਾਲ ਖੁਰਦ ਤੇ ਵਰੇ ਸਾਹਿਬ।
ਹੈਲੋ ਹੈਲੋ, ਆ ਸੁੱਖ ਨੂੰ ਬੇਨਤੀ ਕੀਤੀ ਜਾਂਦੀ ਹੈ ਐਂਟਰੀ ਕਾਊਂਟਰ ਤੋਂ ਆਪਦੇ ਰੁਪਈਏ ਲੈ ਸੁੱਖ।
ਹਾਂ, ਸੁੱਖ ਸਾਡਾ ਵੀਰ ਐਂਟਰੀ ਕਾਊਂਟਰ ਤੋਂ ਆਉਂਦੇ ਮਾਨ ਸਨਮਾਨ ਪ੍ਰਾਪਤ ਕਰ ਲਵੇ।
ਇਹ ਸੁੱਖ।